ਹਰੇਕ ਹਸਪੀਟਲਾਂ ਦੇ ਵਿੱਚ ਇਹ ਜਾਂਦੇ ਆ। ਐਮਰਜੈਂਸੀ ਬਾਈ ਹੁਣੀ ਇਸ ਟਾਈਮ ਦਾਲਾ ਵਰਤਾ ਰਹੇ ਆ। ਤੇ
ਦਾ ਸਾਥ ਤਾਂ ਆਪਾਂ ਨੂੰ ਪਹਿਲੇ ਦਿਨ ਤੋਂ ਹੀ ਆ।
ਹਾਂਜੀ ਹਾਂਜੀ।
ਤਕਰੀਬਨ ਹੁਣ ਆਪਣੇ ਨਾਲ 11 12 ਪਿੰਡ ਹੋਰ ਜੁੜੇ ਹੋਏ ਆ।
ਹਾਂ, ਹਾਂਜੀ। ਤੇ ਕਿੱਥੇ ਕਿੱਥੇ ਤੱਕ ਹੌਸ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਗੀ ਖਾਈ ਵਾਲਾ ਤੇ ਅੱਜ ਪਹੁੰਚੇ ਸੀਗੇ ਮੈਡਾ ਸਿਟੀ।
ਤੇ ਉਹਦੇ ਨਾਲ
ਤੇ ਪਿਛਲੇ ਕਾਫੀ ਦਿਨਾਂ ਤੋਂ ਮੈਡਾ ਸਿਟੀ ਦੇ ਵਿੱਚ ਸੀ। ਇੱਥੇ ਤਕਰੀਬਨ ਆ ਤੁਹਾਨੂੰ ਪਤਾ ਹੀ ਆ ਵੀ ਸੇਵਾਵਾਂ ਲਈ ਬਹੁਤ ਘੱਟ ਜਿਹੜੇ ਲੰਗਰਾਂ ਦੀ ਸੇਵਾ ਹੁੰਦੀ ਹੈ ਤੇ ਉਸ ਤਰ੍ਹਾਂ ਹੀ ਬਹੁਤ ਸਾਰੇ ਲ- ਇਨਸਾਨ ਜਿਹੜੇ ਸੇਵਾ ਕਰਦੇ ਆ ਤੇ ਇਸੇ ਤਰ੍ਹਾਂ Ekta mission ਜਿਹੜਾ ਹੈਗਾ ਵੈਲਫੇਅਰ ਰੂਮੀ ਵਾਲੇ ਤੇ ਪ- ਪਹਿਲਾਂ ਤਖਤੂਪੁਰਾ ਸਾਹਿਬ ਤੋਂ ਫਿਰ ਇਹ ਰੂਮੀ ਤੋਂ ਸ਼ੁਰੂ ਹੋਏ ਸੀ ਤੇ ਇਹਨਾਂ ਦੀ ਸੇਵਾ ਚੱਲ ਰਹੀ ਹੈ ਤੇ ਮੈਂ ਤੁਹਾਨੂੰ ਦਿਖਾਉਣਾ ਇਹਨਾਂ ਦੀ ਸੇਵਾ ਕਿਵੇਂ ਚੱਲਦੀ ਹੈ। ਸਕਦੇ ਮੈਡਾ ਸਿਟੀ ਦੇ ਵਿੱਚ ਆ ਤੇ ਹਰੇਕ ਹਸਪੀਟਲਾਂ ਦੇ ਵਿੱਚ ਇਹ ਜਾਂਦੇ ਆ। ਐਮਰਜੈਂਸੀ ਦੇ ਵਿੱਚ ਇੱਥੇ ਆ ਕੇ ਲੰਗਰਾਂ ਦੀ ਸੇਵਾ ਕਰੀ ਜਾਂਦੇ ਰਹਿੰ ਕਰਦੇ ਆ ਇਹ ਬਹੁਤ ਟਾਈਮ ਤੋਂ। ਤੇ ਬਾਈ ਨਾਲ ਬਹੁਤ ਸਾਂਝ ਪੁਰਾਣੀ ਰਹੀ ਆ ਇਹਨਾਂ ਨਾਲ। ਤੇ ਸਾਡੇ ਪਿੰਡਾਂ ਤੋਂ ਵੀ ਲੰਗਰ ਜਾਂਦੇ ਆ, ਸੇਵਾ 'ਚ ਸੰਗਤ ਜਾਂਦੀ ਆ। ਬਾਈ ਹੁਣੀ ਇਸ ਟਾਈਮ ਦਾਲਾ ਵਰਤਾ ਰਹੇ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ। ਬਾਈ ਜੀ ਨਾ ਪਿਛਲੇ ਲੰਮੇ ਸਮੇਂ ਤੋਂ ਤੇ ਬਾਈ ਜੱਸਾ ਜੀ ਇਹ ਸੇਵਾ ਨਿਭਾ ਰਹੇ ਆ ਤੇ ਸਾਡੇ ਸਾਰੇ ਪਿੰਡਾਂ ਤੋਂ ਸੇਵਾ ਇਕੱਠੀ ਕਰਕੇ ਤੇ ਦੇ ਲੰਗਰਾਂ ਦੀ ਵਿੱਚ ਸੇਵਾ ਹਸਪੀਟਲਾਂ ਤੱਕ ਪਹੁੰਚਾਉਂਦੇ ਆ। ਬਾਈ ਜੀ ਕਿੰਨਾ ਕੁ ਟਾਈਮ ਹੋ ਗਿਆ ਇਹ ਸੇਵਾ ਨਿਭਾਉਂਦੇ ਨੂੰ?
ਆਪਾਂ ਨੂੰ ਵੀਰੇ 14 ਸਾਲ ਹੋ ਗਏ ਮਹਾਰਾਜ ਦੀ ਮਿਹਰ ਨਾਲ ਤੇ ਆਪਣੇ ਪਿੰਡ ਦਾ ਸਾਥ ਤਾਂ ਆਪਾਂ ਨੂੰ ਪਹਿਲੇ ਦਿਨ ਤੋਂ ਹੀ ਆ।
ਅੱਛਾ ਜੀ। ਹਾਂਜੀ ਹਾਂਜੀ।
ਤਕਰੀਬਨ ਹੁਣ ਆਪਣੇ ਨਾਲ 11 12 ਪਿੰਡ ਹੋਰ ਜੁੜੇ ਹੋਏ ਆ।
ਹਾਂ, ਹਾਂਜੀ। ਤੇ ਕਿੱਥੇ ਕਿੱਥੇ ਤੱਕ ਹਸਪੀਟਲ ਚੱਲਦੇ ਆ ਆਪਣੇ?
ਤੇ ਉਹਦੇ ਨਾਲ ਆਪਣੇ ਡੇਲੀ ਹੋ ਜਾਂਦਾ ਜੀ, ਮੋਗਾ ਸਾਰਾ ਹੋ ਗਿਆ, ਜਗਰਾਉਂ ਹੋ ਗਿਆ।
ਹਾਂਜੀ।
ਤੇ ਉਦੋਂ ਬਾਅਦ ਲੁਧਿਆਣਾ ਤਕਰੀਬਨ 50 ਕੁ ਹਸਪੀਟਲ ਇੱਕ ਦਿਨ 'ਚ ਕਵਰ ਕਰ ਲੈਂਦੇ ਆਪਾਂ।
ਅੱਛਾ ਜੀ।
ਜਿਵੇਂ ਉਹ 'ਚ ਸਰਕਾਰੀ ਹਸਪੀਟਲਾਂ 'ਚ ਜ਼ਿਆਦਾ ਹੁੰਦੀ ਆ ਸੰਗਤ।
ਅੱਛਾ ਜੀ। ਪ੍ਰਬੰਧ ਕਿੱਥੇ ਸ਼ੁਰੂ ਹੁੰਦਾ ਜੀ ਆਪਣਾ?
ਪ੍ਰਬੰਧ ਸਾਰਾ ਹੁਣ ਆਪਣਾ ਪਿੰਡ ਰੁੰਮੀ ਵਿਖੇ ਆ।
ਅੱਛਾ ਜੀ।
ਉੱਥੇ ਆ ਜੀ, ਪਹਿਲਾਂ ਆਪਾਂ ਗੁਰਦੁਆਰਾ ਤਖਤਪੁਰਾ ਸਾਹਿਬ ਆਪਾਂ ਤੁਸੀਂ ਜਾਣਦੇ ਆ 9 ਸਾਲ ਉੱਥੋਂ ਕੀਤੀ ਆ ਸੇਵਾ ਤੇ ਹੁਣ ਪਿੰਡ ਰੁੰਮੀ ਵਿਖੇ ਆ ਜੀ।
ਹਾਂਜੀ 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 ਹਾਂਜੀ। ਤੇ ਬਾਬਾ ਜੀ ਇੱਥੇ ਅ, ਮਤਲਬ ਇਹ ਸੇਵਾ ਕਲੈਕਟ ਕਿਵੇਂ ਹੁੰਦੀ ਆ? ਜਿਵੇਂ ਅੱਗੇ ਤਾਂ ਪਹਿਲਾਂ ਤਾਂ ਤੁਸੀਂ ਮੋਟਰਸਾਈਕਲਾਂ ਤੇ ਜਾਂਦੇ ਹੁੰਦੇ ਸੀ ਦੇਖਿਆ।
ਹਾਂਜੀ ਹਾਂਜੀ, ਪਹਿਲਾਂ ਆਪਾਂ ਗਜਾ ਕਰਦੇ ਰਹੇ ਹਾਂ ਦੁੱਧ ਦੀ ਵੀਰੇ ਡੋਰ ਟੂ ਡੋਰ ਤੇ ਹੁਣ ਫਿਰ ਸਮਾਂ ਆਪਣੇ ਕੋਲ ਘੱਟ ਹੁੰਦਾ ਜੀ ਤੇ ਹੁਣ ਆਪਾਂ ਜਿਹੜਾ ਦੁੱਧ ਆ ਉਹ ਡੈਰੀ ਤੋਂ ਹੀ ਲੈਂਦੇ ਆ ਸਾਰਾ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਅੱਛਾ, ਸੇਵਾ ਤੁਹਾਨੂੰ ਫਿਰ
ਫਿਰ ਸੇਵਾ ਉਹਦੇ ਵਿੱਚ ਆਪਾਂ ਨੂੰ ਇਦਾਂ ਵੀਰੇ ਕੋਈ ਆਪਾਂ ਨੂੰ ਦੁੱਧ ਇੱਕ ਡਰਮ ਦੀ ਸੇਵਾ ਲੈ ਲੈਂਦਾ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਆਪਣਾ ਪਿੰਡ ਮਾਛੀ ਕੇ ਆ, ਇਹ ਵੀ ਹਰੇਕ ਮਹੀਨੇ ਪਿੰਡ 'ਚੋਂ ਦਸਵੰਧ ਇਕੱਠਾ ਕਰਕੇ ਦਿੰਦੇ ਆ।
ਹਾਂਜੀ। ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ।
ਤੇ ਬਾਕੀ ਮਹਾਰਾਜ ਦੀ ਮਿਹਰ ਨਾਲ ਬਈ ਥੁੜਦਾ ਨਹੀਂ ਚੱਲੀ ਜਾਂਦਾ ਗਾ। ਤੇ ਐਂ ਜਿੱਦਣ ਆਪਣੇ ਕੋਲ ਘੱਟ ਹੁੰਦਾ ਖਜ਼ਾਨਾ ਆਪਾਂ ਦੁੱਧ ਘੱਟ ਵਰਤਾ ਲਈਦਾ।
ਚੱਲੀ ਜਾਂਦਾ। ਅੱਛਾ ਜੀ।
ਤੇ ਜਿੱਦਣ ਵੀ ਸੇਵਾ ਲੈ ਲਈ ਸਾਰੀ ਦੀ, ਕਿਉਂਕਿ ਆਪਣਾ ਦੋ ਢਾਈ ਕੁਇੰਟਲ ਇੱਕ ਦਿਨ 'ਚ ਦੁੱਧ ਆਪਣਾ ਲੱਗ ਜਾਂਦਾ ਜੇ ਆਪਾਂ ਪ੍ਰੋਪਰ ਸਾਰਿਆਂ ਨੂੰ ਫੁੱਲ ਵਰਤਾਈਏ।
ਅੱਛਾ ਜੀ। ਕਿ ਕਿੰਨੇ ਹਸਪੀਟਲ ਕਵਰ ਕਰਦੇ?
ਪੰਜਾਬ ਹਸਪੀਟਲ ਜੀ ਮੋਗੇ 'ਚ ਹੋ ਜਾਂਦੇ ਤਕਰੀਬਨ 18 19 ਹਸਪੀਟਲ ਜੀ।
ਇੱਥੇ ਮੋਗੇ 'ਚ ਕਿੰਨੇ ਕਰਦੇ? 18 19 ਹਸਪੀਟਲ
ਹਾਂਜੀ ਬਾਬਾ ਜੀ ਕੀ ਹਾਲ
ਹਾਂ ਹੋ ਜਾਂਦੇ ਆ।
ਸਰਕਾਰੀ ਤੋਂ ਲੈ ਕੇ
ਆ?
ਹਾਂਜੀ ਹਾਂਜੀ ਹਾਂਜੀ, ਸਾਹ ਹੁਣ ਆਪਾਂ ਪਹਿਲੇ ਖੜੇ ਹਾਂ, ਹੁਣ ਸਾਰਿਆਂ 'ਚ ਜਾਣਾ ਇਸ ਤੋਂ ਬਾਅਦ।
ਸਾਰੇ ਹੀ। ਇਧਰੋਂ ਬੁੱਗੀਪੁਰਾ ਚੌਂਕ ਚੋਂ ਮੈਡਾ ਸਿਟੀ ਤੋਂ ਆ।
ਹਾਂ ਹੁਣ ਜਗਰਾਉਂ ਤੋਂ ਆਏ ਅਸੀਂ, ਜਗਰਾਉਂ ਵਰਤਾ ਕੇ ਮੋਗੇ ਆ ਗਏ ਜੀ, ਮੋਗੇ ਬਾਅਦ ਲੁਧਿਆਣੇ ਜਾਵਾਂਗੇ।
ਅੱਛਾ। ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਉਹ ਜਿਵੇਂ ਹੁਣ ਬਾਈ ਜੱਸਾ ਗਾ, ਉਹ ਅਲੱਗ ਏਰੀਆ ਸਾਂਭਦਾ, ਤੁਸੀਂ ਅਲੱਗ ਏਰੀਆ ਸਾਂਭਦੇ।
ਹਾਂਜੀ ਹਾਂਜੀ ਉਹ ਹਾਂਜੀ ਹਾਂਜੀ ਉਹਦੇ ਨਾਲ ਇਦਾਂ ਵੀ ਜਿਵੇਂ ਹੁਣ ਆਪਾਂ ਪਹਿਲਾਂ ਅਨਮੋਲ ਕਵਾਤਰਾ ਜਿਹੜਾ ਮੁੰਡਾ ਮਰੀਜ਼ਾਂ ਦੀ ਹੈਲਪ ਕਰਦਾ, ਉਹ ਸੱਤ ਵਜੇ ਤੱਕ ਉੱਥੇ ਸੰਗਤ ਬਹੁਤ ਹੁੰਦੀ ਹੈ, ਸੱਤ ਤੋਂ ਅੱਠ ਵਜੇ ਸ਼ਾਮ ਨੂੰ।
ਹਾਂ ਹਾਂ ਹਾਂ। ਅੱਛਾ।
ਫਿਰ ਬਾਈ ਪਹਿਲਾਂ ਜਾਂਦੇ ਆ ਜੀ ਲੈ ਕੇ ਲੰਗਰ, ਉਹ ਗੱਡੀ 'ਚ ਥੋੜ੍ਹਾ ਲੰਗਰ ਆਉਂਦਾ ਹੈਗਾ।
ਅੱਛਾ। ਅੱਛਾ ਜੀ।
ਫਿਰ ਉਹ ਤੋਂ ਬਾਅਦ ਪਿੱਛੇ ਆਪਾਂ ਜਾਂਦੇ ਕਿਉਂਕਿ ਅਗਾਂਹ ਫਿਰ ਸਰਕਾਰੀ ਹੋਸਪਿਟਲ ਹੋ ਗਿਆ, ਮਾਡਲ ਟਾਊਨ ਹੋ ਗਏ ਸਾਰੇ, ਉੱਥੇ ਹੋਸਪਿਟਲ ਜ਼ਿਆਦਾ ਵੱਡੇ ਆ ਜੀ।
ਠੀਕ। ਹਾਂ।
ਉੱਥੇ ਤਕਰੀਬਨ ਗਿਆਰਾਂ ਬਾਰਾਂ ਵਜੇ ਤੱਕ ਜਾ ਕੇ ਹੁੰਦੀ ਆ ਸਮਾਪਤੀ।
ਠੀਕ ਹੈ ਜੀ। ਠੀਕ ਹੈ ਜੀ।
ਜੀ ਜੀ।
ਤੇ ਬਾਈ ਜੀ ਨਾਲ ਸਪੋਰਟ ਜ਼ਰੂਰ ਕਰਿਓ ਤੇ ਇਹਨਾਂ ਦੇ ਨੰਬਰ ਕੰਟੈਕਟ ਦਿੱਤੇ ਹੋਏ ਆ ਬਾਈ ਉਹਨਾਂ ਦੇ, ਤੇ ਇਹਨਾਂ ਤੱਕ ਸੇਵਾ ਪਹੁੰਚਦੀ ਕਰ ਦਿਆ ਕਰੋ, ਠੀਕ ਹੈ।
ਜੀ ਜੀ ਆਪਣੇ ਨਗਰ ਦੇ ਵਿੱਚੋਂ ਵੀ ਆਪਾਂ ਲੈ ਸਕਦੇ ਹਾਂ ਇੱਕ ਦਿਨ ਦੀ ਸੇਵਾ, ਜਿਵੇਂ ਆਪਣੇ ਗੁਰਦੁਆਰਾ ਮਲੋ ਸ਼ਹੀਦ ਆ ਨਾਲ।
ਹਾਂਜੀ ਹਾਂਜੀ ਹਾਂਜੀ। ਹਾਂ ਮਲੋ ਸ਼ਹੀਦ ਜਾਂਦੇ ਆ ਤਖਤ ਪੈ।
ਹਾਂਜੀ, ਦੋ ਦਿਨ ਦੀ ਸੇਵਾ ਮਹੀਨੇ 'ਚ ਉਹਨਾਂ ਦੀ ਲਈ ਵੀ ਹੈ।
ਹਾਂ, ਇੱਕ ਆਪਣੇ ਪਿੰਡ ਦੀ ਹੋ ਗਈ ਤਾਂ ਰੌਂਤੇ ਤੋਂ ਵੀ ਆ, ਖਾਈ, ਹਾਂ, ਦੀਨਾ, ਇਹਨਾਂ ਪਿੰਡਾਂ ਦੀ।
ਹਾਂ। ਹਾਂਜੀ, ਰੌਂਤਾ ਖਾਈ, ਹਾਂਜੀ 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 ਇਹ ਸਾਰੇ ਨਗਰ ਜੁੜੇ ਵੇ ਆ ਜੀ।
ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਹਨਾਂ ਨਾਲ ਤੱਕ ਨੰਬਰ ਜ਼ਰੂਰ ਪਹੁੰਚਦੇ ਹੋਣਗੇ ਤੁਹਾਡੇ ਤੱਕ, ਇਹਨਾਂ ਨਾਲ ਕੰਟੈਕਟ ਕਰ ਲਓ ਜਿਨ੍ਹਾਂ ਨੇ ਸੇਵਾ ਪਹੁੰਚਾਉਣੀ ਹੁੰਦੀ ਆ।
ਜੀ ਧੰਨਵਾਦ ਜੀ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ।